ਜੀਤੇ, ਇਹ ਇੱਥੇ ਕਿਉਂ ਬੈਠੀ ਥੱਲੇ?
ਉਹ ਮੰਮੀ ਪੁੱਛ ਤੇ ਸਹੀ ਅੱਗੇ ਹੋ ਕੇ।
ਸੰਦੀਪ, ਤੂੰ ਥੱਲੇ ਕਿਉਂ ਬੈਠੀ ਆ?
ਤਾਈ ਜੀ, ਚਲ ਜਾਓ ਇੱਥੋਂ। ਤਾਈ ਜੀ, ਮੈਂ ਲਾਗੇ ਨਹੀਂ ਆਉਣਾ, ਜਾਓ ਬਾਹਰ ਚਲ ਜਾਓ। ਮੈਨੂੰ ਨਾ ਮਾਰੋ ਤਾਈ ਜੀ, ਤਾਈ ਜੀ ਮੈਨੂੰ ਨਾ ਮਾਰੋ, ਮੇਰਾ ਕੋਈ ਕਸੂਰ ਨਹੀਂ ਹੈਗਾ।
ਨੀ ਤੂੰ ਕਿਹੜੀ ਤਾਈ ਦੀ ਗੱਲ ਕਰਦੀ ਆ? ਮੈਂ ਤੇਰੀ ਸੱਸ ਆ, ਵਿਆਹ ਕੇ ਲਿਆਂਦਾ ਤੈਨੂੰ ਇਸ ਘਰ 'ਚ। ਤਾਈ ਤਾਈ ਲਾਇਆ ਤੂੰ। ਉੱਠ ਨੀ ਉੱਠ।
ਮੰਮੀ, ਸਿੰਮੀ ਸਹੀ ਕਹਿੰਦੀ ਸੀ, ਤੁਸੀਂ ਉਹਦੀ ਗੱਲ ਨਹੀਂ ਗੋਲੀ। ਇਹਦੇ 'ਚ ਪੱਕੀ ਗੱਲ ਕੋਈ ਡੈਣ ਡੂਨ ਆਉਂਦੀ ਆ, ਉਦੋਂ ਤੁਸੀਂ ਮੰਨਦੇ ਨਹੀਂ ਉਹਦੀ ਗੱਲ। ਆ ਵੇਖ ਲਿਆ ਨਾ ਆਪਣੇ ਅੱਖੀਂ ਹੁਣ। ਉਹ ਮੰਮੀ ਇਹਨੂੰ ਫੜ ਕੇ ਉੱਤੇ ਤੇ ਭਾ।
ਚਲ ਜਾਓ ਮੇਰੇ ਲਾਗੋਂ, ਕਿਸੇ ਨੇ ਮੇਰੇ ਲਾਗੇ ਨਹੀਂ ਆਉਣਾ, ਮੈਂ ਵੀ ਮਾਰ ਦੇਣਾ ਜੀ, ਚੱਲ ਜਾਓ ਇੱਥੋਂ।
ਸੰਦੀਪ ਪਰ ਜੀਤੇ, ਛੇਤੀ ਕਰ, ਤੇਜਿੰਦਰ ਨੂੰ ਫੋਨ ਕਰਕੇ ਸੱਦ।
ਆਹੋ ਮੰਮੀ, ਕਰਦਾ ਮੈਂ ਤੇਜਿੰਦਰ ਨੂੰ ਫੋਨ, ਉਹੀ ਭਾਇਆ ਗਿਆ ਇਹਨੂੰ ਉੱਤੇ ਆ ਗਿਆ ਹੁਣ।
ਨੀ ਸੰਦੀਪ, ਤੈਨੂੰ ਹੋਇਆ ਕੀ ਆ? ਕਿਉਂ ਏਦਾਂ ਕਰਨ ਡਈ ਆ?
ਪਹਿਲਾਂ ਤਾਂ ਤੁਸੀਂ ਸਾਰੇ ਜਾਣੇ ਮੈਨੂੰ ਸੰਦੀਪ ਸੰਦੀਪ ਕਹਿਣਾ ਬੰਦ ਕਰੋ। ਮੇਰਾ ਨਾਂ ਸੰਦੀਪ ਨਹੀਂ, ਪ੍ਰਭ ਆ, ਪ੍ਰਭ।
ਹਾਏ ਹਾਏ, ਨੀ ਕਿਹੜੀ ਪ੍ਰਭ ਦੀ ਤੂੰ ਗੱਲ ਕਰਦੀ ਆ? ਕਿਹੜੀ ਪ੍ਰਭ ਆ ਗਈ ਇੱਥੇ? ਨੀ ਅਸੀਂ ਤੇ ਸੰਦੀਪ ਵਿਆਹ ਕੇ ਲਿਆਂਦੀ ਸੀ। ਕਦੀ ਤਾਈ ਦੀ ਗੱਲ ਕਰੀ ਜਾਂਦੀ ਆ, ਕਦੀ ਪ੍ਰਭ ਦੀ ਗੱਲ ਕਰੀ ਜਾਂਦੀ ਆ। ਨੀ ਤੈਨੂੰ ਹੋ ਕੀ ਗਿਆ ਆ? ਨੀ ਚੱਲ ਉਠਾ, ਤੈਨੂੰ ਪਾਣੀ ਪੂਣੀ ਪਿਆਵਾਂ। ਚੱਲ ਉਠਾ।
ਚੱਲ ਮੈਂ ਕਹਿੰਦੀ ਹਾਂ, ਚੱਲ ਜਾਓ ਮੇਰੇ ਲਾਗੋਂ, ਮੇਰੇ ਲਾਗੇ ਨਹੀਂ ਹੋਣਾ ਹੈਗਾ।
ਹਾਏ ਹਾਏ, ਲੱਗਦਾ ਸੱਚੀ ਇਹ ਚ ਡੈਣ ਡੂਣ ਆਉਂਦੀ ਆ।
ਠੀਕ ਆ ਠੀਕ ਆ, ਤੂੰ ਮਿੰਟੋ ਮਿੰਟ ਆ ਜਾ ਯਾਰ ਬਾ।
ਵੇ ਜੀਤੇ, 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 ਛੇਤੀ ਆ।
ਆ ਜਾ ਜਾ ਮਿੰਟੋ ਮਿੰਟ। ਹਾਂਜੀ ਮੰਮੀ।
ਮੇਰੀ ਗੱਲ ਸੁਣ, ਮੈਨੂੰ ਤੇ ਇਹਨੇ ਧੱਕਾ ਮਾਰ ਕੇ ਸੁੱਟਤਾ। ਮੈਨੂੰ ਲੱਗਦਾ ਸੱਚੀ ਇਹ ਚ ਡੈਣ ਡੂਣ ਆਉਂਦੀ ਓ।
ਉਹ ਮੰਮੀ, ਮੈਂ ਤਾਂ ਤੁਹਾਨੂੰ ਪਹਿਲੇ ਕਿਹਾ ਸੀ, ਤੁਸੀਂ ਨਹੀਂ ਮੰਨਦੇ।
ਕੀਤਾ ਤੇ ਜਿੰਦਰ ਨੂੰ ਫੋਨ?
ਕੀਤਾ ਮੰਮੀ, ਆਉਣ ਡਿਆ ਉਹ।
ਜਾਂ ਇਹਨੂੰ ਦੋਵੇਂ ਜਣੇ ਸੰਭਾਲੀਏ, ਮੈਨੂੰ ਤੇ ਡਰ ਆ ਕੋਈ ਸਮਾਨ ਸਮੂਨ ਨਾ ਤੋੜ ਦੇ।
ਉਹ ਮੰਮੀ, ਸਿਰ 'ਚ ਨਾ ਕੁਛ ਮਾਰਦੇ, ਮੈਨੂੰ ਤੇ ਆਪ ਡਰ ਲੱਗਣ ਡਿਆ।
ਚੱਲ ਖੋਲ।
ਆਇਆ ਭਰਾ, ਮੈਂ ਜਾਨ ਛਡਾਈ ਚੱਲ ਆ।
ਗੱਲ ਕੀ ਹੋਈ ਆ?
ਉਹ ਗੱਲ ਵੀ ਦੱਸਦੇ, ਚੱਲ ਤੂੰ ਅੰਦਰ ਇੱਧਰ ਆ ਪਿਛਲੇ ਬੰਨੇ।
ਸੰਦੀਪ ਹੈ ਕਿੱਥੇ ਆ?
ਇੱਧਰ ਆ, ਆਪੇ ਵੇਖ ਲਾ ਭਰਾ ਆ ਕੇ।
ਸੰਦੀਪ, ਮੰਮੀ ਨੂੰ ਬੰਨਿਆ ਕਿਉਂ ਵਾ? ਆ ਕੀ ਕੀਤਾ ਵਾ ਤੁਸੀਂ?
ਤਜਿੰਦਰ, ਵੇਖ ਲਓ ਮੰਮੀ ਇਹਨਾਂ ਨੇ ਕਦੋਂ ਦਾ ਬੰਨ ਕੇ ਰੱਖਿਆ ਮੈਨੂੰ, ਮੈਨੂੰ ਖੋਲਣ ਨਹੀਂ ਡਏ ਹੈਗੇ।
ਮੰਮੀ ਕੀ ਗੱਲ ਆ? ਕਿਹੜੇ ਕੰਮ ਲਈ ਬੁਲਾਇਆ ਮੈਨੂੰ? ਬੰਨਿਆ ਕਿਉਂ ਵਾ ਇਹਨੂੰ?
ਨੀ ਹੁਣ ਤੂੰ ਮੰਮੀ ਮੰਮੀ ਕਹਿਣ ਲੱਗ ਪਈ ਆ ਤਜਿੰਦਰ ਨੂੰ ਵੇਖਦਿਆਂ ਸਾਰੀ। ਪਹਿਲੇ ਤਾਂ ਤੂੰ ਤਾਈ ਤਾਈ ਲਾਇਆ ਸੀ।
ਮੰਮੀ ਕਿਹੜੀ ਤਾਈ ਕਿਹੜੀ ਮੰਮੀ? ਪਹਿਲਾਂ ਉਹਨੂੰ ਖੋਲੀਏ ਸਹੀ, ਗਰਮੀ ਇੰਨੀ, ਤੁਸੀਂ ਉਹਨੂੰ ਬੰਨ ਕੇ ਰੱਖਿਆ ਵਾ।
ਤਜਿੰਦਰ ਨਾ ਖੋਲੀ, ਨਾ ਖੋਲੀ, ਇਹਨੂੰ ਨਾ ਖੋਲੀ। ਇਹਨੇ ਤੇ ਅੱਗੇ ਮੈਨੂੰ ਧੱਕਾ ਦੇ ਕੇ ਸੁੱਟਤਾ ਸੀ, ਮੇਰੇ ਸਿਰ 'ਚ ਗਮਲਾ ਮਾਰਨੇ ਲੱਗੀ ਸੀ।
ਸੰਦੀਪ ਕੀ ਗੱਲ ਆ ਯਾਰ? ਕਿਉਂ ਕਹਿੰਦੇ ਮੰਮੀ ਹੁਣੀ ਇਦਾਂ? ਕੀ ਗੱਲ ਹੋਈ ਆ?
ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ, ਇੱਕ ਵਾਰੀ ਖੋਲੋ ਤੇ ਸਹੀ ਮੈਨੂੰ।
ਮੰਮੀ ਇੱਕ ਵਾਰੀ ਖੋਲ ਤੇ ਦਈਏ। ਉਹ ਕਹਿਣ ਤੇ ਡਈ ਮੈਨੂੰ ਖੋਲੋ, ਮੈਂ ਸਾਰੀ ਗੱਲ ਦੱਸ ਦਿੰਨੀ ਆ।
ਤਜਿੰਦਰ ਪਹਿਲੇ ਇਹਨੂੰ ਪੁੱਛ ਲਾ ਵੀ ਮੈਂ ਕੌਣ ਆ ਤੇ ਤੂੰ ਕੌਣ ਆ।
ਕੌਣ ਨੇ ਇਹ?
ਇਹ ਮੇਰੇ ਮੰਮੀ ਜੀ ਨੇ, ਤੁਸੀਂ ਮੇਰੇ ਘਰ ਵਾਲੇ, ਤੇ ਉਹ ਜੀਤਾ ਭਾਜੀ ਆ। ਮੈਨੂੰ ਸਾਰਾ ਕੁਝ ਯਾਦ ਆ, ਬਸ ਇੱਕ ਵਾਰੀ ਖੋਲੋ ਤੇ ਸਹੀ, ਮੈਂ ਸਾਰਾ ਕੁਝ ਦੱਸਦੀ ਨਹੀਂ ਤੁਹਾਨੂੰ।
ਮੰਮੀ ਇੱਕ ਵਾਰੀ ਖੋਲ ਦਿੰਨੇ ਆ, ਖੋਲਣਾ ਤੇ ਪੈਣਾ ਹੀ ਆ। ਕਿੰਨਾ ਚਿਰ ਏਦਾਂ ਬੰਨੀ ਰੱਖਾਂਗੇ?
ਜੇ ਤੂੰ ਖੋਲਣਾ ਨਾ ਆਪਣੀ ਜ਼ਿੰਮੇਵਾਰੀ ਤੇ ਖੋਲੀ, ਸਾਡਾ ਨੁਕਸਾਨ ਨਾ ਕੋਈ ਕਰ ਦੇ।
ਕੀ ਕੀਤਾ ਮੰਮੀ? ਕੁਛ ਨਹੀਂ ਕੀਤਾ। ਮੈਂ ਉੱਥੇ ਜ਼ਰੂਰੀ ਕੰਮ ਗਿਆ ਸੀਗਾ, ਤੁਸੀਂ ਉਹ ਵੀ ਨਹੀਂ ਮੈਨੂੰ ਕਰਨ ਦਿੱਤਾ। ਮੈਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ। ਆ ਸੁੱਟੋ ਵਾਈਪਰ ਜਾ। ਚਲ ਆ ਸੰਦੀਪ।
ਮੰਮੀ, ਵੇਖਿਆ ਜੇ ਕਿੰਨੇ ਤਮਾਸ਼ੇ ਕੀਤੇ ਇਹਨੇ ਉਹਦੇ ਆਉਣ ਤੋਂ ਪਹਿਲੇ? ਹੁਣ ਤਜਿੰਦਰ ਆ ਗਿਆ ਨਾ ਤੇ ਚੰਗੀ ਭਲੀ ਹੋ ਗਈ ਜੇ।
ਆਹੋ ਪੁੱਤ, ਕਹਿੰਦੇ ਆ ਬੰਦੇ ਨੂੰ ਜਦੋਂ ਦੌਰੇ ਦੂਰੇ ਪੈਂਦੇ ਆ ਨਾ, ਉਹ ਸਦਾ ਲਈ ਨਹੀਂ ਰਹਿੰਦੇ, ਬਾਅਦ ਚ ਬੰਦਾ ਸਹੀ ਹੋ ਜਾਂਦਾ ਆ।
ਪਰ ਮੰਮੀ, ਦੌਰੇ ਦੇ ਚੱਕਰ 'ਚ ਸਾਡਾ ਤਾਂ ਨੁਕਸਾਨ ਕਰ ਦੇਣਾ ਸੀ ਨਾ, ਸਾਡਾ ਤਾਂ ਪਾੜ ਦੇਣਾ ਸੀ ਸਿਰ ਇਹਨੇ ਜੇ ਅਸੀਂ ਨਾ ਬੰਨਦੇ ਤੇ।
ਇਹ ਤੇ ਗੱਲ ਤੇਰੀ ਸਹੀ ਆ। ਚਲ ਆ ਜਾ ਵੇਖੀਏ, ਆ ਜਾ ਚੱਲੀਏ।
ਉਹਨੇ ਮੰਨੀ ਸਾਡੀ ਕਿਤੇ ਗੱਲ?
ਸੰਦੀਪ, ਹੁਣ ਸੱਚ ਸੱਚ ਦੱਸ, ਗੱਲ ਕੀ ਹੋਈ ਸੀ? ਕਿਉਂਕਿ ਮੈਨੂੰ ਵੀ ਪਤਾ ਵਾ ਕਿ ਮੰਮੀ ਹੁਣੀ ਬਿਨਾਂ ਗੱਲ ਤੋਂ ਉਦਾਂ ਤੈਨੂੰ ਬੰਨ ਨਹੀਂ ਸਕਦੇ। ਕੋਈ ਤੇ ਗੱਲ ਹੋਈ ਆ ਨਾ ਘਰ ਵਿੱਚ। ਯਾਰ ਦੇਖ, ਏਦਾਂ ਚੁੱਪ ਰਹੇਂਗੀ ਨਾ ਤੇ ਗਲਤੀ ਤੇਰੀ ਨਿਕਲਣੀ ਆ। ਅਜੇ ਟਾਈਮ ਕਿਹੜਾ ਹੋਇਆ ਆਪਣੇ ਰਿਸ਼ਤੇ ਨੂੰ? ਜੇ ਰਿਸ਼ਤਾ ਬਚਾਉਣਾ ਚਾਹੁੰਦੀ ਆ ਨਾ, ਅਜੇ ਵੀ ਟਾਈਮ ਹੈਗਾ ਆ, ਸਾਰਾ ਕੁਝ ਸੱਚ ਸੱਚ ਦੱਸ ਦੇ। ਮੇਰੀ ਵੀ ਮਾਂ ਆ, ਮੈਨੂੰ ਵੀ ਪਤਾ ਆ। ਜੇ ਮੰਮੀ ਹੁਣਾਂ ਸਾਹਮਣੇ ਮੈਂ ਤੈਨੂੰ ਕੁਝ ਕਿਹਾ ਨਹੀਂ ਨਾ, ਇਹਦਾ ਮਤਲਬ ਇਹ ਨਹੀਂ ਕਿ ਤੇਰੀ ਕੋਈ ਗਲਤੀ ਨਹੀਂ ਆ। ਮੈਂ ਸਿਰਫ ਇੱਕ ਚੰਗਾ ਪਤੀ ਹੋਣ ਦਾ ਫਰਜ਼ ਨਿਭਾਇਆ ਵਾ, ਤੇ ਤੂੰ ਹੁਣ ਸਾਰਾ ਕੁਝ ਸੱਚ ਸੱਚ ਦੱਸ ਕੇ ਇੱਕ ਚੰਗੀ ਪਤਨੀ ਹੋਣ ਦਾ ਫਰਜ਼ ਨਿਭਾਉਣਾ ਆ। ਕੀ ਗੱਲ ਹੋਈ ਸੀ? ਦੱਸ ਯਾਰ, ਕੀ ਗੱਲ ਹੋਈ ਸੀ?
ਅਸਲ ਵਿੱਚ ਨਾ ਕਾਫੀ ਪੁਰਾਣੀ ਗੱਲ ਆ, ਮੈਨੂੰ ਬਚਪਨ ਤੋਂ ਹੀ ਇਹ ਪ੍ਰੋਬਲਮ ਆ।
ਕਿਹੜੀ ਪ੍ਰੋਬਲਮ? ਸੱਚੀ ਤੇਰੇ 'ਚ ਭੂਤ ਆਉਂਦਾ ਆ ਕਿ ਜਾਂ ਦੌਰੇ ਦੌਰੇ ਪੈਂਦੇ ਆ?
ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ।
ਯਾਰ ਫਿਰ ਗੱਲ ਕੀ ਆ? ਮੈਂ ਗੱਲ ਹੀ ਤੇ ਪੁੱਛਣ ਡਿਆ ਵਾਂ, ਕੀ ਹੁੰਦਾ ਫਿਰ?
ਮੈਨੂੰ ਨਾ ਮੈਨੂੰ ਪਿਛਲੇ ਜਨਮ ਦਾ ਚੇਤਾ ਆਉਂਦਾ।
ਪਿਛਲੇ ਜਨਮ ਦਾ ਚੇਤਾ ਆਉਂਦਾ? ਤੇ ਯਾਰ ਇਹ ਗੱਲ ਤੁਸੀਂ ਪਹਿਲਾਂ ਕਿਉਂ ਨਹੀਂ ਦੱਸੀ ਸਾਨੂੰ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮੰਮੀ ਝੂਠ ਨਹੀਂ ਬੋਲ ਸਕਦੇ।
ਤੁਸੀਂ ਪਹਿਲਾਂ ਕਿਉਂ ਨਹੀਂ ਸਾਡੇ ਨਾਲ ਗੱਲ ਕੀਤੀ ਏ?
ਮੇਰਾ ਇਹਦੇ ਵਿੱਚ ਕੀ ਕਸੂਰ?
ਯਾਰ ਕਸੂਰ ਹੋਰ ਕਿਹਦਾ ਫਿਰ? ਤੂੰ ਮੰਮੀ ਦੇ ਸਿਰ 'ਚ ਸੱਚੀ ਗਮਲਾ ਮਾਰ ਦਿੰਦੀ, ਕੌਣ ਜ਼ਿੰਮੇਵਾਰ ਸੀਗਾ? ਘਰ ਵਿੱਚ ਕਿਸੇ ਵੇਲੇ ਜੀਤਾ ਵੀ ਨਹੀਂ ਹੁੰਦਾ, ਮੈਂ ਵੀ ਨਹੀਂ ਹੁੰਦਾ।
ਮੈਨੂੰ ਮਾਫ ਕਰ ਦਿਓ। ਮੈਂ ਤੇ ਕਿਹਾ ਸੀ ਮੰਮੀ ਉਹਨਾਂ ਨੂੰ ਕਿ ਸਾਰਾ ਕੁਝ ਸੱਚ-ਸੱਚ ਦੱਸ ਦਿਓ।
ਮਾਫੀ ਵਾਲੀ ਗੱਲ ਨਹੀਂ ਆ ਯਾਰ, ਹੁਣ ਫੋਨ ਕਰਕੇ ਸਾਰਾ ਕੁਝ ਤੁਹਾਡੇ ਘਰ ਮੈਂ ਦੱਸੂਗਾ।
ਇਦਾਂ ਨਾ ਕਰਿਓ ਪਲੀਜ਼। ਵੇਲੋ, ਮੇਰੀ ਗੱਲ ਤਾਂ ਸੁਣੋ। ਮੈਂ ਮੰਮੀ ਨੂੰ ਕਿਹਾ ਵੀ ਸੀ ਕਿ ਸਾਰਾ ਕੁਝ ਸੱਚ-ਸੱਚ ਦੱਸ ਦਿਓ ਉਹਨਾਂ ਨੂੰ। ਦੀਦੀ ਨੇ ਵੀ ਕਈ ਵਾਰੀ ਗੱਲ ਕਹੀ ਏ, ਪਰ ਹੁਣ ਕੀ ਕਰਾਂ? ਇਹ ਤੋਂ ਪਹਿਲਾਂ ਕਿ ਤਜਿੰਦਰ ਫੋਨ ਕਰਨ, ਮੈਂ ਹੀ ਮੰਮੀ ਨੂੰ ਫੋਨ ਕਰਕੇ ਦੱਸਦੀ ਨਹੀਂ ਸਾਰੀ ਗੱਲ।
ਉਹ ਦੱਸਿਆ ਉਹਨੇ ਤੈਨੂੰ ਕੁਛ ਕਿ ਨਹੀਂ? ਕੀ ਗੱਲ ਹੋਈ?
ਗੱਲ ਉਹੀ ਹੋਈ ਹੈ ਜਿਹੜੀ ਤੁਸੀਂ ਕਹੀ ਸੀ।
ਮੇਰੀ ਗੱਲ ਸੁਣ, ਟਾਈਮ ਨਾਲ ਨਾ ਆਹ ਕੁੜੀ ਤੋਂ ਪਿੱਛਾ ਛਡਾ ਲਾ, ਹਲੇ ਕੁਛ ਨਹੀਂ ਵਿਗੜਿਆ। ਉਹ ਨਾ ਆਏ ਕਿਤੇ ਰਾਤ ਤੇਰੀ ਸੰਗੀ ਘੁੱਟੀ ਹੋਵੇ।
ਸੰਦੀਪ, ਸੰਦੀਪ।
ਕੀ ਗੱਲ ਹੋ ਗਈ?
ਨਹੀਂ ਨਹੀਂ, ਕੁਛ ਨਹੀਂ।
ਮੇਰੀ ਗੱਲ ਸੁਣ, ਡੁੱਲੇ ਬੇਰਾਂ ਦਾ ਹਲੇ ਕੱਖ ਨਹੀਂ ਵਿਗੜਿਆ। ਚਾਰ ਦਿਨ ਹੋਇਆ ਤੇਰੇ ਵਿਆਹ ਨੂੰ। ਵਿਚੋਲੇ ਨੂੰ ਫੋਨ ਕਰ ਤੇ ਆ ਕੁੜੀ ਤੋਂ ਆਪਣਾ ਖਹਿੜਾ ਛਡਾ। ਫੈਸਲਾ ਲੈ ਮਿੰਟੋ ਮਿੰਟ, ਐਦਾਂ ਨਹੀਂ ਸਰਨਾ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕਿੱਦਾਂ ਸੰਦੀਪ, ਠੀਕ ਠਾਕ?
ਨਹੀਂ ਮੰਮੀ, ਕੁਝ ਨਹੀਂ ਠੀਕ ਹੈਗਾ ਇੱਥੇ।
ਹਾਂ, ਕਿਉਂ, ਕੀ ਗੱਲ ਹੋਈ ਆ?
ਮੰਮੀ, ਅੱਜ ਮੈਂ ਸਾਰਾ ਕੁਝ ਸੱਚ-ਸੱਚ ਦੱਸਤਾ ਆਪਣੇ ਸਹੁਰੇ ਘਰ।
ਸੰਦੀਪ, ਤੈਨੂੰ ਮਨਾ ਕੀਤਾ ਸੀ ਨਾ ਦੱਸਣ ਤੋਂ। ਤੁਸੀਂ ਦੋਵੇਂ ਭੈਣਾਂ ਮੇਰੇ ਦੁਆਲੇ ਹੋਏ ਕਿ ਸੱਚ ਦੱਸੋ ਉਹਨਾਂ ਨੂੰ, ਪਰ ਮੈਂ ਨਹੀਂ ਦੱਸਿਆ, ਤੇ ਤੂੰ ਕਿਉਂ ਦੱਸਤਾ ਈ ਓ?
ਮੰਮੀ, ਇੱਥੇ ਗੱਲ ਹੀ ਇੰਨੀ ਵੱਧ ਗਈ ਸੀ, ਜੇ ਮੈਂ ਨਾ ਦੱਸਦੀ ਨਾ, ਮੇਰੀ ਮਜਬੂਰੀ ਹੀ ਦੱਸਣਾ, ਮੈਂ ਕੀ ਕਰਦੀ ਫਿਰ?
ਤੇ ਕੀ ਕਰਦੀ ਸੰਦੀਪ, ਹੁਣ ਪੰਗਾ ਪੈ ਗਿਆ ਨਾ, ਮੈਂ ਇਕੱਲੀ ਕੀ ਕਰੂੰਗੀ? ਅੱਗੇ ਤੇ ਤੇਰੀ ਭੈਣ ਘਰ ਆ ਕੇ ਬੈਠੀ ਇੱਕ, ਤੇ ਤੂੰ ਵੀ ਆ ਕੇ ਬਹਿ ਗਈ, ਤੇ ਮੈਂ ਕੀ ਕਰੂੰਗੀ ਦੱਸ? ਸੰਦੀਪ, ਇੰਨਾ ਤੇ ਸੋਚ ਲੈਨੀ ਆ ਕਿ ਪਿਓ ਵੀ ਨੀਗਾ ਤੁਹਾਡਾ ਸਿਰ ਤੇ, ਮੈਂ ਕਿੱਦਾਂ ਨਜਿੱਠੂੰਗੀ ਇਕੱਲੀ?
ਮੰਮੀ, ਗੱਲ ਹੀ ਇੰਨੀ ਵੱਧ ਗਈ ਸੀ, ਜੇ ਮੈਂ ਨਾ ਦੱਸਦੀ ਤੇ ਗੱਲ ਹੋਰ ਵੱਧ ਜਾਣੀ ਸੀ, ਹੋਰ ਫਸਣਾ ਸੀ ਮੈਂ। ਤੁਸੀਂ ਸਮਝੋ ਨਾ ਮੇਰੀ ਗੱਲ ਨੂੰ, ਮੈਂ ਕੀ ਕਰਦੀ ਫਿਰ?
ਸੰਦੀਪ, ਤੂੰ ਦੱਸ ਕੇ ਨਾ ਬਹੁਤ ਵੱਡੀ ਗਲਤੀ ਕਰ ਲਈ ਆ, ਦੱਸਣਾ ਨਹੀਂ ਸੀ ਚਾਹੀਦਾ ਤੈਨੂੰ।
ਹੈਲੋ ਮੰਮੀ, ਮੰਮੀ ਗੱਲ ਤਾਂ ਸੁਣੋ। ਹੈਲੋ ਮੰਮੀ, ਹੁਣ ਤਾਂ ਚੁੱਕੋ ਮੰਮੀ। ਮੰਮੀ ਵੀ ਨਹੀਂ ਸਮਝਣ ਦੇ ਮੇਰੀ ਗੱਲ ਨੂੰ। ਹੁਣ ਕਿਹਨੂੰ ਦੱਸਾਂ ਮੈਂ ਆਪਣਾ ਦੁੱਖ ਜਾ ਕੇ? ਤਜਿੰਦਰ ਵੀ ਕਿੰਨੇ ਗੁੱਸੇ ਵਿੱਚ ਆ, ਉਹ ਵੀ ਨਹੀਂ ਸਮਝਦੇ ਪਏ ਮੇਰੀ ਗੱਲ ਨੂੰ।
ਹਾਂਜੀ ਭੈਣ ਜੀ, ਕਾਹਦੇ ਵਾਸਤੇ ਬੁਲਾਇਆ ਜੀ ਮੈਨੂੰ? ਮੈਨੂੰ ਤੇ ਆਪਣੇ ਬੜੇ ਰੁਝੇਵੇਂ ਨੇ।
ਭਾਜੀ, ਤੁਹਾਨੂੰ ਮੈਂ ਤਾਂ ਬੁਲਾਇਆ ਆ ਵੀ ਤੁਸੀਂ ਕਿੱਦਾਂ ਦੇ ਬੰਦੇ ਸਾਨੂੰ ਟਕਰਾ ਦਿੱਤੇ ਆ।
ਕਿਉਂ, ਬੰਦੇ ਮਾੜੇ ਨੇ?
ਬੰਦੇ ਨਹੀਂ ਮਾੜੇ ਆ, ਜਿਹੜੀ ਸਾਨੂੰ ਨੂੰਹ ਟਕਰਾਈ ਆ ਨਾ, ਇਹ ਤੇ ਕਿਤੇ ਮੈਨੂੰ ਪਾਗਲ ਲੱਗਦੀ ਆ, ਇਹਨੂੰ ਲੱਗਦੇ ਦੌਰੇ।
ਉਹ ਭੈਣ ਜੀ, ਪੜ੍ਹੀ ਲਿਖੀ ਕੁੜੀ ਆ, ਤੁਸੀਂ ਐਵੇਂ ਉੱਤੇ ਇਲਜ਼ਾਮ ਲਾਈ ਜਾਂਦੇ ਹੋ, ਕਿਸ ਵਾਸਤੇ ਲਾਈ ਜਾਂਦੇ ਹੋ?
ਇਲਜ਼ਾਮ ਨਹੀਂ ਲਾਉਣ ਦੀ ਭਾਜੀ, ਅੱਜ ਤੇ ਮੇਰੇ ਸਿਰ 'ਚ ਗਮਲਾ ਮਾਰਦੇ ਲੱਗੀ ਸੀ, ਤਾਈ ਤਾਈ ਕਰਦੀ ਰਹਿੰਦੀ ਆ।
ਮੈਂ ਨਹੀਂ ਮੰਨਦਾ। ਇਹਦਾ ਕੀ ਮਤਲਬ ਹੈ ਤਾਈ ਤਾਈ ਕਰਦੇ?
ਕੀ ਪਤਾ, ਇਹ ਤੇ ਮੇਰੇ ਜਵਾਈ ਨੂੰ ਵੀ ਪੁੱਛ ਲਓ, ਮੈਂ ਝੂਠ ਨਹੀਂ ਬੋਲਦੀ।
ਕਿਉਂ ਬਈ ਕਾਕਾ, ਕੀ ਗੱਲ?
ਅੰ- ਅੰਕਲ ਜੀ, ਸਾਡੇ ਸਿਰ 'ਚ ਗਮਲਾ ਮਾਰਦੇ ਲੱਗੀ, ਪਤਾ ਉਹਨੂੰ ਲੱਗਦਾ ਨਹੀਂ ਵੀ ਸੱਸ ਖਲੋਤੀ ਆ ਕਿ ਨਨਾਣਵੀਆ ਖਲੋਤਾ।
ਪੁੱਤ ਤੂੰ ਤੂੰ ਜਵਾਨ ਜਹਾਨ ਆ, ਤੇਰੇ ਸੱਚ ਉਹ ਗਮਲਾ ਕਿਵੇਂ ਮਾਰ ਸਕਦੀ ਆ?
ਫਿਰ ਅਸੀਂ ਝੂਠ ਬੋਲਣ ਦੇ ਅੰਕਲ ਜੀ? ਦੱਸੋ ਮੈਨੂੰ।
ਉਹ ਕਾਕਾ, ਇਦਾਂ ਨਹੀਂ ਹੋ ਸਕਦਾ, ਇਹ ਗੱਲਾਂ ਮੰਨਣ ਵਾਲੀਆਂ ਨਹੀਂ ਗੀਆਂ ਜਦੋਂ ਮੇਰੇ ਸਿਰ 'ਚ ਗਮਲਾ ਮਾਰਦਾ। ਹਾਂ ਤਜਿੰਦਰ ਬੇਟਾ, ਤੂੰ ਦੱਸ, ਤੈਨੂੰ ਕਿਸੇ ਗੱਲ ਦਾ ਪਤਾ?
ਜੋ ਮੰਮੀ ਤੇ ਜੀਤਾ ਭਾਜੀ ਕਹਿਣ ਡੇ ਆ ਨਾ, ਬਿਲਕੁਲ ਸੱਚ ਆ। ਮੈਂ ਆਪ ਸੰਦੀਪ ਨਾਲ ਬਹਿ ਕੇ ਗੱਲ ਕੀਤੀ ਆ।
ਤਜਿੰਦਰ ਪੁੱਤ, ਕੁੜੀ ਪੜ੍ਹੀ ਲਿਖੀ ਸੀ, ਸਿਆਣੀ ਸੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਸਾਰਾ ਪਰਿਵਾਰ?
ਉਹ ਪੜ੍ਹੀ ਲਿਖੀ ਹੀ, ਸਿਆਣੀ ਹੀ, ਵਧੀਆ ਘਰ ਪਰਿਵਾਰ ਹੀ, ਤਾਂ ਤੇ ਅਸੀਂ ਰਿਸ਼ਤਾ ਕਰ ਲਿਆ ਨਾ।
ਤੇ ਹੁਣ ਕੀ ਗੱਲ ਹੋ ਗਈ ਆ? ਸਿਆਣਪ ਤੋਂ ਕੰਮ ਲਓ। ਇਹ ਮੂਲੀਆਂ ਗਾਜਰਾਂ ਨਹੀਂ ਆ ਜਿਹਨੇ ਪੁੱਟ ਕੇ ਇੱਥੋਂ ਇੱਥੇ ਲਾ ਦਈਏ। ਰਿਸ਼ਤੇ ਤੋੜਨ ਵਾਲੀਆਂ ਗੱਲਾਂ ਨਾ ਕਰੋ, ਰਿਸ਼ਤੇ ਨੂੰ ਜੋੜਨ ਵਾਲੀਆਂ ਗੱਲਾਂ ਕਰੋ ਤੁਸੀਂ। ਜੇ ਉਹਦਾ ਕੋਈ ਹਾਂ ਕੋਈ ਮਾ- ਕੋਈ ਮਾਨਸਿਕ ਤਣਾਅ ਹੈਗਾ ਤਾਂ ਉਹਦਾ ਇਲਾਜ ਹੋ ਸਕਦਾ ਵਾ। ਜੇ ਕੋਈ ਬਾਹਰ ਦਾ ਇਲਾਜ ਹੈਗਾ ਤਾਂ ਉਹ ਵੀ ਕਿਸੇ ਬਾਬੇ ਕੋਲ ਕਰਾ ਸਕਦੇ ਹਾਂ ਆਪਾਂ। ਆਪਣੇ ਘਰ ਦਾ ਪਾ ਜੇ, ਬਾਹਰ ਦਾ ਖੋਲੋ।
ਉਹਨੂੰ ਪਿਛਲੇ ਜਨਮ ਦਾ ਚੇਤਾ ਹੁੰਦਾ ਆਪਣੇ।
ਇਹ ਕਿੱਡੀ ਕੁ ਵੱਡੀ ਗੱਲ ਹੈ ਯਾਰ।
ਅੱਜ ਮੰਮੀ ਦੇ ਹਮਲਾ ਕੀਤਾ ਉਹਨੇ, ਕੱਲ ਨੂੰ ਮੇਰੇ ਤੇ ਕਰ ਦੂਗੀ ਰਾਤ ਸੁੱਤਿਆਂ ਪਿਆ, ਮੈਂ ਕੀ ਕਰੂੰਗਾ ਫਿਰ?
ਯਾਰ ਪਿਛਲੇ ਜਨਮ ਦਾ ਉਹਨੂੰ ਮੰਨ ਲਓ ਚੇਤਾ ਆਉਂਦਾ ਵੀ ਆ, ਤੂੰ ਹਮਲੇ ਤੇ ਆ ਕੋਈ ਗੱਲ, ਇਹਦਾ ਮਤਲਬ ਤੁਹਾਨੂੰ ਮਾਰ ਦੂਗੀ ਉਹ? ਐਵੇਂ ਗੱਲਾਂ ਬੇ ਤੁਈਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਮਾਜ ਵਿੱਚ ਰਹਿਣਾ ਵਾ, ਆਫਟਰ ਆਲ ਵੀ ਕਿਸੇ ਦੀ ਧੀ ਆ, ਉਹਨੇ ਵੀ ਘਰ ਵਸਾਉਣਾ ਵਾ। ਮੈਂ ਨਹੀਂ ਮੰਨਦਾ ਵੀ ਉਹ ਕਿਸੇ ਦੇ ਗਲ ਗਮਲਾ ਮਾਰਦੇ ਜਾਂ ਆਪਣੀ ਮੰਮੀ ਗਾੜੀ ਬੋਲੇ ਜਾਂ ਤੇਰੇ ਗਾੜੀ ਬੋਲੇ।
ਨਹੀਂ ਨਹੀਂ ਭਾਜੀ, ਸਾਡਾ ਫੈਸਲਾ ਕਰਾਓ ਤੁਸੀਂ।
ਉਹ ਭੈਣ ਜੀ, ਫੈਸਲੇ ਇੰਨੀ ਜਲਦੀ ਨਹੀਂ ਹੁੰਦੇ।
ਭਾਜੀ ਵੇਖੋ, ਵਿਆਹ ਨੂੰ ਅਜੇ ਚਾਰ ਦਿਨ ਹੋਏ ਆ ਤੇ ਸਾਡਾ ਤੁਸੀਂ ਨਿਬੇੜਾ ਕਰਾਓ। ਇਹ ਕੁੜੀ ਸਾਨੂੰ ਘਰ ਵਿੱਚ ਨਹੀਂ ਚਾਹੀਦੀ, ਅਸੀਂ ਤਲਾਕ ਲੈਣਾ ਆ।
ਭੈਣ ਜੀ ਤਲਾਕ, ਇਹ ਕੀ ਗੱਲਾਂ ਕਰ ਰਹੇ ਹੋ ਤੁਸੀਂ? ਤਲਾਕ ਕਿਵੇਂ ਹੋ ਜਾਂਦੇ ਨੇ? ਜੇ ਕੋਈ ਲੜਕੀ ਨੂੰ ਕੋਈ ਮਾੜੀ ਮੋਟੀ ਗੱਲ ਹੈਗੀ ਹੈ ਲੜਕੀ ਨੂੰ, ਤੇ ਉਹਦਾ ਇਲਾਜ ਆਪਾਂ ਕਰਾਉਂਦੇ ਹਾਂ, ਡਾਕਟਰਾਂ ਕੋਲ ਇਲਾਜ ਹੈਗੇ ਨੇ। ਤੇ ਜੇ ਬਾਹਰ ਦੀ ਕੋਈ ਗੱਲ ਕਰਦੇ ਆ ਕੋਈ, ਤੇ ਉਹ ਆਪਣੇ ਕਿਸੇ ਬਾਬੇ ਸਿਆਣੇ ਨੂੰ ਵਿਖਾ ਲੈਂਦੇ ਆ। ਜੇ ਭੈਣ ਜੀ ਤੁਹਾਨੂੰ ਲੱਗਦਾ ਨਾ ਕਿ ਇਹਨੂੰ ਕੋਈ ਬਾਹਰ ਦੀ ਕਸਰ ਆ, ਤੇ ਆਪਾਂ ਕਿਸੇ ਬਾਬੇ ਨੂੰ ਵਿਖਾ ਲੈਂਦੇ ਆ, ਇਹਦਾ ਇਲਾਜ ਕਰਾ ਲੈਂਦੇ ਆ। ਤੁਸੀਂ ਤਲਾਕ ਤੱਕ ਨੌਬਤ ਨਾ ਜਾਣ ਦਿਓ।
ਨਹੀਂ ਨਹੀਂ ਭਾਜੀ, ਸਾਨੂੰ ਤੇ ਤਲਾਕ ਹੀ ਚਾਹੀਦਾ। ਅਸੀਂ ਨਹੀਂ ਇਹਨਾਂ ਕੰਮਾਂ 'ਚ ਪੈਣਾ, ਨਾ ਹੀ ਕਦੀ ਕਿਸੇ ਬਾਬਿਆਂ ਕੋ ਗਏ ਆ ਤੇ ਨਾ ਹੀ ਜਾਣਾ ਹੀ ਆ। ਮੈਨੂੰ ਤਾਂ ਲੱਗਦਾ ਆ ਵੀ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਸੀ।
ਭੈਣ ਜੀ ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ। ਬਾਕੀ ਰਹਿ ਗਈ ਮਾਂ ਪਿਓ, ਪਤਾ ਤੁਹਾਨੂੰ ਕਿੰਨੇ ਔਖੇ ਹੋ ਕੇ ਧੀਆਂ ਦੇ ਰਿਸ਼ਤੇ ਕਰਦੇ ਨੇ, ਤੁਸੀਂ ਸਿਆਣੇ ਹੀ ਹੋ। ਉਹ ਬਾਕੀ ਤਲਾਕ ਤੱਕ ਨੌਬਤ ਨਾ ਜਾਣਦੇ ਹੋ।
ਮੰਮੀ ਅੰਕਲ ਵੈਸੇ ਠੀਕ ਕਹਿਣ ਡੇ ਆ। ਮੈਂ ਕਹਿੰਦਾ ਇੱਕ ਵਾਰੀ ਕਿਤੇ ਵਿਖਾ ਲੈਨੇ ਆ। ਹੁਣ ਵਿਆਹ ਕਿਹੜਾ ਗੁੱਡੇ ਗੁੱਡੀ ਦਾ ਖੇਲ ਆ? ਜੇ ਉਹਦੇ ਮਾਂ ਪਿਓ ਨੇ ਔਖੇ ਹੋ ਕੇ ਕੀਤਾ ਵਾ ਤੇ ਅਸੀਂ ਵੀ ਤੇ ਔਖੇ ਹੋ ਕੇ ਕੀਤਾ। ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਹੈ।